ਸੰਗਤ ਜੀ, ਇੱਕ ਸੱਚੀ ਘਟਨਾ ਲੈ ਕੇ ਆਏ ਆ, ਜਿਹੜੀ ਇੱਕ ਪੰਜਾਬੀ ਦੇ ਨਾਲ ਹੋਈ ਆ। ਬਠਿੰਡਾ ਦੇ ਰਹਿਣ ਵਾਲੇ ਵਿਅਕਤੀ ਦੇ ਨਾਲ ਇਹ ਭਾਣਾ ਵਾਪਰਿਆ ਤੇ ਵਾਪਰਿਆ ਜਿਹੜਾ ਭਾਣਾ, ਇਹ ਭਾਣੇ ਬਾਰੇ, ਇਸ ਘਟਨਾ ਬਾਰੇ ਹਰ ਇੱਕ ਪੰਜਾਬੀ ਨੂੰ ਸੁਣਨਾ ਚਾਹੀਦਾ, ਸੋਚਣਾ ਚਾਹੀਦਾ, ਸਮਝਣਾ ਚਾਹੀਦਾ ਕਿ ਇਹ ਭਾਣਾ ਕੀ ਵਾਪਰਿਆ, ਕਿਉਂਕਿ ਇਹ ਭਾਣਾ ਕੱਲ੍ਹ ਨੂੰ ਤੁਹਾਡੇ ਨਾਲ ਵੀ ਵਾਪਰ ਸਕਦਾ ਤੇ ਖਾਸ ਕਰਕੇ ਉਸ ਸ਼ਖਸ ਨਾਲ, ਉਸ ਪਰਿਵਾਰ ਨਾਲ ਜ਼ਰੂਰ ਵਾਪਰ ਸਕਦਾ ਜਿਹਦਾ ਕੋਈ ਪਰਿਵਾਰਕ ਮੈਂਬਰ, ਜਿਹਦਾ ਬੱਚਾ, ਜਿਹਦੀ ਬੇਟੀ, ਜਿਹਦਾ ਨੂੰਹ ਪੁੱਤ ਜਾਂ ਜਿਹਦਾ ਕੋਈ ਹੋਰ ਪਰਿਵਾਰਕ ਮੈਂਬਰ ਖਾਸ ਕਰ ਕੈਨੇਡਾ, ਅਮਰੀਕਾ ਵਰਗੇ ਵੱਡੇ ਮੁਲਕਾਂ ਦੇ ਵਿੱਚ ਬਾਹਰ ਰਹਿੰਦਾ, ਉਹਦੇ ਨਾਲ ਇਹ ਘਟਨਾ ਜ਼ਰੂਰ ਵਾਪਰ ਸਕਦੀ ਆ। ਸੋ ਵੀਡੀਓ ਨੂੰ ਆਪ ਵੀ ਸੁਣੋ ਤੇ ਉਹਨਾਂ ਸੱਜਣਾਂ ਤੱਕ, ਤੁਹਾਡੇ ਤੱਕ ਜ਼ਰੂਰ ਪਹੁੰਚਾਓ ਜਿਨ੍ਹਾਂ ਦਾ ਕੋਈ ਪਰਿਵਾਰਕ ਮੈਂਬਰ ਬਾਹਰਲੇ ਮੁਲਕਾਂ ਦੇ ਵਿੱਚ ਬੈਠਾ ਹੋਇਆ। ਤਾਂ ਇਹ ਘਟਨਾ ਹੈ ਕੀ ਆ? ਘਟਨਾ ਹੈ ਕਿ ਕੈਨੇਡਾ ਪੁਲਿਸ ਦੇ ਰੂਪ ਦੇ ਵਿੱਚ ਠੱਗੀ ਵੱਜੀ ਆ। ਠੱਗੀ ਵੱਜੀ ਆ ਇੱਕ ਪੰਜਾਬੀ ਦੇ ਨਾਲ ਤੇ ਬਠਿੰਡਾ ਜ਼ਿਲ੍ਹੇ ਨਾਲ ਜੁੜਾ ਹੋਇਆ ਮਾਮਲਾ। ਉੱਥੋਂ ਦੇ ਇੱਕ ਸ਼ਖਸ ਦੇ ਨਾਲ ਇਹ ਠੱਗੀ ਵੱਜੀ ਆ ਤੇ ਕਈ ਲੱਖ ਰੁਪਈਏ ਦੀ ਠੱਗੀ ਵੱਜੀ ਆ। ਘਟਨਾ ਤੁਹਾਨੂੰ ਦੱਸ ਦਿੰਦੇ ਆ ਕਿ ਕੈਨੇਡਾ ਪੁਲਿਸ ਦੇ ਰੂਪ ਦੇ ਵਿੱਚ ਇਹ ਕਿਵੇਂ ਠੱਗੀ ਵੱਜੀ ਆ। ਕੱਲ੍ਹ ਨੂੰ ਕਿਸੇ ਨਾਲ ਹੋਰ ਨਾ ਵੱਜ ਜੇ, ਤੁਹਾਡੇ ਨਾਲ ਨਾ ਵੱਜ ਜੇ ਜਾਂ ਕਿਸੇ ਤੁਹਾਡੇ ਜਾਣਕਾਰ ਨਾਲ ਨਾ ਵੱਜ ਜੇ। ਇਸ ਕਰਕੇ ਇਹ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਾਂ ਜੋ ਬਚਾਅ ਹੋ ਸਕੇ। ਤਾਂ ਹੁਣ ਚੱਲਦੇ ਹਾਂ ਘਟਨਾ ਵੱਲ ਕਿ ਘਟਨਾ ਹੈ ਕੀ ਆ। ਤਾਂ ਬਠਿੰਡਾ ਦੇ ਵਿੱਚ ਇਹ ਮਾਮਲਾ ਦਰਜ ਹੋਇਆ। ਬਠਿੰਡਾ ਦਾ ਇੱਕ ਨੇੜਲਾ ਪਿੰਡ ਆ, ਉੱਥੋਂ ਦਾ ਇੱਕ ਰਹਿਣ ਵਾਲਾ ਸ਼ਖਸ ਆ। ਤਾਂ ਉਸ ਸ਼ਖਸ ਦਾ ਜਿਹੜਾ ਨਾਮ ਆ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਘਟਨਾ ਹੈ ਕੀ ਆ। ਤਾਂ ਘਟਨਾ ਇਹੋ ਆ ਕਿ ਬਠਿੰਡਾ ਦੇ ਨੇੜਲੇ ਪਿੰਡ ਦਾ ਰਹਿਣ ਵਾਲਾ ਨਰਿੰਦਰ ਸਿੰਘ ਆ, ਉਹਦੇ ਨਾਲ ਇਹ ਘਟਨਾ ਹੋਈ ਆ। ਉਹਨੇ ਜੋ ਵਿਥਿਆ ਦੱਸੀ ਆ, ਉਹ ਹੂਬਹੂ ਤੁਹਾਨੂੰ ਦੱਸ ਦਿੰਦੇ ਆ, ਤੁਹਾਡੇ ਨਾਲ ਉਹਦੀ ਸਾਂਝ ਪਾ ਦਿੰਦੇ ਆ। ਨਰਿੰਦਰ ਸਿੰਘ ਜੀ, ਤਾਂ ਨਰਿੰਦਰ ਸਿੰਘ ਨੇ ਆਪਦੀ ਸ਼ਿਕਾਇਤ ਦੇ ਵਿੱਚ ਪੁਲਿਸ ਨੂੰ ਦੱਸਿਆ ਕਿ ਉਹਦਾ ਬੇਟਾ ਕੈਨੇਡਾ ਰਹਿੰਦਾ ਤੇ ਲੰਘੀ 23 ਤਰੀਕ ਨੂੰ, ਮਤਲਬ ਆ ਕੁਝ ਦਿਨ ਪਹਿਲਾਂ ਹੀ, ਹਫ਼ਤਾ ਕੁ ਪਹਿਲਾਂ, ਉਹਨੂੰ ਇੱਕ WhatsApp ਦੇ ਉੱਤੇ ਇੱਕ ਵੀਡੀਓ ਕਾਲ ਆਉਂਦੀ ਆ। ਵੀਡੀਓ ਕਾਲ ਆਉਂਦੀ ਆ, ਉਹ ਵੀਡੀਓ ਕਾਲ ਚੁੱਕਦਾ, ਚੁੱਕਣ ਤੇ ਉਹਨੂੰ ਪਤਾ ਲੱਗਦਾ ਕਿ ਕੈਨੇਡਾ ਪੁਲਿਸ ਦੀ ਵਰਦੀ ਪਾਈ ਇੱਕ ਸ਼ਖਸ ਸਾਹਮਣੇ ਬੈਠਾ ਹੋਇਆ। ਉਹ ਕਹਿੰਦਾ ਕਿ ਮੈਂ ਕੈਨੇਡਾ ਪੁਲਿਸ ਦੇ ਵਿੱਚ ਲੱਗਾ ਹੋਇਆ, ਜੋ ਉਹਦੇ ਦੱਸਣ ਮੁਤਾਬਕ ਆ, ਤੇ ਤੇਰੇ ਮੁੰਡੇ ਦਾ ਐਕਸੀਡੈਂਟ ਹੋ ਗਿਆ। ਤੇਰਾ ਮੁੰਡਾ ਜਿਹੜਾ ਇੱਥੇ ਕੈਨੇਡਾ ਦੇ ਵਿੱਚ ਰਹਿੰਦਾ ਤਰਨਦੀਪ ਸਿੰਘ, ਉਹਦਾ ਐਕਸੀਡੈਂਟ ਹੋ ਗਿਆ, ਪਰ ਉਹਦਾ ਬਚਾਅ ਹੋ ਗਿਆ, ਉਹਦੇ ਕੋਈ ਸੱਟ ਫੇਟ ਨਹੀਂ ਲੱਗੀ। ਭਾਵ ਕਿ ਤੁਹਾਡਾ ਬੇਟਾ ਤਾਂ ਠੀਕ ਠਾਕ ਆ, ਪਰ ਜਿਹਦੇ ਵਿੱਚ ਉਹਨੇ ਗੱਡੀ ਠੋਕੀ ਆ, ਉਹ ਅੱਗੇ ਵਾਲਾ ਸ਼ਖਸ ਗੋਰਾ ਤੇ ਗੋਰੇ ਦੇ ਸੱਟਾਂ ਬਹੁਤ ਗੰਭੀਰ ਲੱਗੀਆਂ ਨੇ। ਗੋਰਾ ਜ਼ਖਮੀ ਆ, ਗੋਰਾ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਆ, ਪਰ ਤੇਰੇ ਮੁੰਡੇ ਦਾ ਬਚਾਅ ਰਹਿ ਗਿਆ, ਉਹਦੇ ਕੋਈ ਸੱਟ ਫੇਟ ਨਹੀਂ ਲੱਗੀ। ਪਰ ਹੁਣ ਕਹਾਣੀ ਇਹ ਆ ਜਿਹੜੀ ਅਸਲ ਦੇ ਵਿੱਚ ਬਣਦੀ ਆ, ਉਹ ਅੱਗੇ ਜਾ ਕੇ ਬਣਾਉਂਦਾ ਜਿਹੜਾ ਠੱਗ ਰੂਪੀ ਕੈਨੇਡੀਅਨ ਪੁਲਿਸ ਦਾ ਮੁਲਾਜ਼ਮ ਆਪਣੇ ਆਪ ਨੂੰ ਦੱਸਦਾ। ਉਹ ਕਹਿੰਦਾ, ਠੀਕ ਆ, ਤੇਰੇ ਮੁੰਡੇ ਦਾ ਬਚਾਅ ਰਹਿ ਗਿਆ, ਪਰ ਤੇਰੇ ਮੁੰਡੇ ਉੱਤੇ ਹੁਣ ਇੱਥੇ ਪੁਲਿਸ ਕੇਸ ਠੁੱਕ ਜਾਣਾ, ਤੇਰਾ ਮੁੰਡਾ ਅੰਦਰ ਹੋ ਜਾਏਗਾ ਜੇਲ੍ਹ ਦੇ ਵਿੱਚ, ਤੇ ਜੇ ਤੂੰ ਆਪਣੇ ਮੁੰਡੇ ਨੂੰ ਛੁਡਾਉਣਾ ਤਾਂ ਤੈਨੂੰ 3.5 ਲੱਖ ਰੁਪਈਆ ਭੇਜਣਾ ਪੈਣਾ। 3.5 ਲੱਖ ਰੁਪਈਆ ਭੇਜ ਦੇ, ਤੇਰੇ ਮੁੰਡੇ ਉੱਤੇ ਕੋਈ ਪਰਚਾ ਨਹੀਂ ਹੋਣਾ, ਤੇਰੇ ਮੁੰਡੇ ਦੀ ਬਚਤ ਰਹਿ ਜਾਣੀ ਆ, ਤੇ ਜੇ ਤੂੰ ਨਾ ਪੈਸੇ ਭੇਜੇ ਤਾਂ ਤੇਰਾ ਮੁੰਡਾ ਜੇਲ੍ਹ ਦੇ ਵਿੱਚ ਸੜੂਗਾ, ਸਾਰੀ ਜ਼ਿੰਦਗੀ ਉਹ ਪੰਜਾਬ ਨਹੀਂ ਆ ਸਕਦਾ। ਤਾਂ ਇਸ ਤੋਂ ਬਾਅਦ ਉਹਨੂੰ ਜਦੋਂ ਇਹ ਫੋਨ ਕਾਲ ਆਉਂਦੀ ਆ, ਫੋਨ ਕਾਲ ਦੇ ਉੱਤੇ ਗੱਲਬਾਤ ਹੁੰਦੀ ਆ, ਤਾਂ ਉਸ ਤੋਂ ਬਾਅਦ ਉਸ ਸ਼ਖਸ ਨੂੰ, ਨਰਿੰਦਰ ਸਿੰਘ ਨੂੰ ਭਾਜੜਾਂ ਪੈ ਜਾਂਦੀਆਂ ਨੇ। ਨਰਿੰਦਰ ਸਿੰਘ ਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਫਿਰ ਉਹ ਡਰ ਜਾਂਦਾ, ਡਰ ਕੇ ਬੈਂਕ ਚਲਾ ਜਾਂਦਾ। ਬੈਂਕ ਜਾ ਕੇ ਆਪਣੇ ਖਾਤੇ ਦੇ ਵਿੱਚੋਂ ਉਸ ਖਾਤੇ ਦੇ ਵਿੱਚ, ਜਿਹੜਾ ਖਾਤਾ ਕੈਨੇਡੀਅਨ ਪੁਲਿਸ ਦਾ ਮੁਲਾਜ਼ਮ ਦੇ ਰੂਪ ਦੇ ਵਿੱਚ ਠੱਗ ਬੈਠਾ ਹੁੰਦਾ, ਉਸ ਖਾਤੇ ਦੇ ਵਿੱਚ ਉਹ 3 ਲੱਖ ਰੁਪਈਆ ਭੇਜ ਦਿੰਦਾ। 3 ਲੱਖ ਰੁਪਈਆ ਭੇਜ ਦਿੰਦਾ ਤੇ ਉਸ ਤੋਂ ਬਾਅਦ ਕਹਾਣੀ ਇੱਥੇ ਨਹੀਂ ਰੁਕਦੀ। ਠੱਗ ਅੱਗੇ ਦੁਬਾਰਾ ਫੇਰ ਉਹਨੂੰ ਫੋਨ ਕਾਲ ਕਰਕੇ ਫੇਰ ਪੈਸਿਆਂ ਦੀ ਮੰਗ ਕਰਦਾ। ਜਦੋਂ ਉਹ ਵਾਰ-ਵਾਰ ਪੈਸਿਆਂ ਦੀ ਮੰਗ ਕਰਦਾ ਤਾਂ ਉਹਨੂੰ ਧਿਆਨ ਆਇਆ ਕਿ ਕਿਉਂ ਨਾ ਆਪਣੇ ਬੇਟੇ ਨਾਲ ਗੱਲ ਕੀਤੀ ਜਾਵੇ। ਜਦੋਂ ਉਹ ਆਪਣੇ ਬੇਟੇ ਨੂੰ, ਤਰਨਦੀਪ ਨੂੰ ਫੋਨ ਲਾਉਂਦਾ ਤਾਂ ਉਸ ਤੋਂ ਬਾਅਦ ਸਾਰੀ ਕਹਾਣੀ ਦੀ ਪੋਲ ਖੁੱਲ੍ਹ ਜਾਂਦੀ ਹੈ। ਫਿਰ ਉਹਨੂੰ ਪਤਾ ਲੱਗਦਾ ਕਿ ਮੇਰੇ ਨਾਲ ਤਾਂ ਠੱਗੀ ਵੱਜ ਗਈ ਹੈ। ਮੇਰੇ ਨਾਲ ਜਿਹੜਾ ਬੰਦਾ ਵੀਡੀਓ ਕਾਲ ਤੇ ਗੱਲ ਕਰਦਾ, ਕੈਨੇਡੀਅਨ ਪੁਲਿਸ ਦਾ ਮੁਲਾਜ਼ਮ ਦੱਸ ਕੇ ਗੱਲ ਕਰਦਾ, ਉਹ ਅਸਲ ਦੇ ਵਿੱਚ ਕੈਨੇਡੀਅਨ ਪੁਲਿਸ ਦਾ ਮੁਲਾਜ਼ਮ ਨਹੀਂ ਹੈ। ਉਹਨੂੰ ਪਤਾ ਲੱਗਦਾ ਕਿ ਮੇਰੇ ਨਾਲ ਠੱਗੀ ਹੋ ਗਈ ਹੈ। ਫਿਰ ਠੱਗੀ ਹੋਣ ਤੋਂ ਬਾਅਦ ਉਹ ਥਾਣੇ ਜਾਂਦਾ, ਥਾਣੇ ਜਾ ਕੇ ਫਿਰ ਉਹ ਸ਼ਿਕਾਇਤ ਦਰਜ ਕਰਾਉਂਦਾ ਤੇ ਜਿਹਦੇ ਤੋਂ ਬਾਅਦ ਪੁਲਿਸ ਨੇ ਹੁਣ ਮਾਮਲਾ ਦਰਜ ਕਰ ਲਿਆ ਤੇ ਸਾਈਬਰ ਕ੍ਰਾਈਮ ਬਠਿੰਡਾ ਵੱਲੋਂ ਇਹ ਪਰਚਾ ਹੁਣ ਦਰਜ ਕਰ ਲਿਆ ਗਿਆ, ਜਿਹੜਾ ਕਿ ਨਾਮਾਲੂਮ ਵਿਅਕਤੀ ਦੇ ਖਿਲਾਫ ਆ, ਜਿਹਦੀ ਹਾਲੇ ਤੱਕ ਪਛਾਣ ਨਹੀਂ ਹੋਈ ਆ। ਤਾਂ ਇਸ ਤਰ੍ਹਾਂ ਦੇ ਨਾਲ ਠੱਗੀ ਵੱਜੀ ਆ ਤੇ ਇਹ ਠੱਗੀ ਕੋਈ ਪਹਿਲੀ ਵਾਰ ਨਹੀਂ ਵੱਜੀ, ਇਸ ਤਰ੍ਹਾਂ ਦੀਆਂ ਠੱਗੀਆਂ ਵੱਜਦੀਆਂ ਰਹੀਆਂ ਲੋਕਾਂ ਦੇ ਨਾਲ ਤੇ ਅੱਗੇ ਵੀ ਵੱਜਣੀਆਂ ਨੇ, ਕਿਉਂਕਿ ਉਹਦਾ ਕਾਰਨ ਇਹ ਆ ਕਿ ਬਹੁਤ ਛੋਟੇ-ਛੋਟੇ ਪਰਿਵਾਰਾਂ ਦੇ ਬੱਚੇ, ਧੀਆਂ ਪੁੱਤ ਬਾਹਰ ਕੈਨੇਡਾ ਗਏ ਆ, ਉਹਨਾਂ ਵਿੱਚੋਂ ਬਹੁਤੇ ਅਨਪੜ੍ਹ ਵੀ ਨੇ ਇੱਥੇ ਮਾਪੇ। ਤਾਂ ਮਾਪਿਆਂ ਨੂੰ ਜਦੋਂ ਗੱਲ ਹਰ ਇੱਕ ਤੱਕ ਨਹੀਂ ਪਹੁੰਚਦੀ ਤਾਂ ਉੱਥੇ ਜਿਹੜੇ ਠੱਗ ਬੈਠੇ ਆ ਉਹ ਇਸ ਤਰ੍ਹਾਂ ਦੇ ਨਾਲ ਭਾਈ ਕਰ ਸਕਦੇ ਆ। ਤਾਂ ਇਸ ਕਰਕੇ ਬਚੋ ਜਿੰਨਾ ਬਚ ਸਕਦੇ ਹੋ, ਸਾਵਧਾਨ ਰਹੋ ਕਿ ਜੇ ਕੋਈ ਤੁਹਾਨੂੰ ਇਸ ਤਰ੍ਹਾਂ ਦੇ ਨਾਲ ਕੋਈ ਫੋਨ ਕਾਲ ਆਉਂਦਾ ਕਿ ਤੁਹਾਡੇ ਬੱਚੇ ਨਾਲ ਕੋਈ ਭਾਣਾ ਵਾਪਰ ਗਿਆ, ਤੁਹਾਡੇ ਬੱਚੇ ਨੂੰ ਕੋਈ ਪੈਸਿਆਂ ਦੀ ਲੋੜ ਆ ਜਾਂ ਤੁਹਾਡੇ ਬੱਚੇ ਦੇ ਨਾਂ ਉੱਤੇ ਕੋਈ ਵੀ ਕੋਈ 5 ਰੁਪਈਏ ਵੀ ਪੈਸੇ ਮੰਗਦਾ, ਤਾਂ ਤੁਸੀਂ ਨਾਲ ਦੀ ਨਾਲ ਉਹ ਫੋਨ ਕੱਟੋ। ਕੱਟਣ ਤੋਂ ਬਾਅਦ ਆਪਣੇ ਬੱਚੇ ਨੂੰ ਫੋਨ ਕਰੋ। ਜੇ ਤੁਹਾਡੇ ਬੱਚੇ ਦਾ ਫੋਨ ਨਹੀਂ ਲੱਗਦਾ ਤਾਂ ਉਹਦਾ ਕੋਈ ਸਾਥੀ ਮਿੱਤਰ ਦਾ ਨੰਬਰ ਨਾਲ ਰੱਖੋ, ਉਹਨੂੰ ਫੋਨ ਕਰਕੇ ਪੁੱਛੋ। ਤੇ ਇਸ ਤਰ੍ਹਾਂ ਦੇ ਨਾਲ ਜੇ ਤੁਸੀਂ ਕਰੋਗੇ ਤਾਂ ਤੁਹਾਡੇ ਪੈਸੇ ਬਚ ਸਕਦੇ ਆ, ਤੁਹਾਡੇ ਨਾਲ ਠੱਗੀ ਹੋਣੋਂ ਬਚ ਸਕਦੀ ਆ। ਪਰ ਜੇ ਕੋਈ ਬੰਦਾ ਇਸ ਤਰ੍ਹਾਂ ਦੇ ਨਾਲ ਬਚਾਅ ਨਹੀਂ ਕਰੂਗਾ, ਕੋਈ ਭੰਬਲ ਭੂਸੇ ਦੇ ਵਿੱਚ ਪੈ ਜਾਊਗਾ, ਤਾਂ ਫਿਰ ਤੁਹਾਡੇ ਨਾਲ ਠੱਗੀ ਹੋ ਸਕਦੀ ਆ। ਤਾਂ ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਘੱਟੋ ਘੱਟ ਉਹ ਭੈਣਾਂ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਦੇ ਬੱਚੇ ਕੈਨੇਡਾ ਦੇ ਵਿੱਚ ਆ, ਜਿਨ੍ਹਾਂ ਦਾ ਕੋਈ ਧੀ ਪੁੱਤ ਕੈਨੇਡਾ ਦੇ ਵਿੱਚ ਆ ਜਾਂ ਜਿਨ੍ਹਾਂ ਦਾ ਕੋਈ ਹੋਰ ਪਰਿਵਾਰਕ ਮੈਂਬਰ ਕੈਨੇਡਾ ਦੇ ਵਿੱਚ ਆ ਤੇ ਉਹ ਆਪ ਇੱਥੇ ਰਹਿੰਦੇ ਨੇ, ਉਹਨਾਂ ਨਾਲ ਇਸ ਤਰ੍ਹਾਂ ਦੀ ਠੱਗੀ ਵੱਜ ਸਕਦੀ ਆ। ਤੇ ਜੇ ਕਿਸੇ ਦਾ ਬਚਾਅ ਹੋ ਜੇ, ਭਲਾ ਹੋ ਜੇ, ਤਾਂ ਇਹਦਾ ਪੁੰਨ ਤੁਹਾਨੂੰ ਜ਼ਰੂਰ ਲੱਗੂਗਾ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਹੋਰ ਕੋਈ ਨਵੀਂ ਘਟਨਾ ਲੈ ਕੇ, ਨਵੀਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਫੇਰ ਜੁੜਾਂਗੇ ਜੀ। ਤਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।